ਜੀ, ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਜਾਣਕਾਰੀ?
ਜੀ, ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ। 15 ਮਈ ਤੋਂ ਲੈ ਕੇ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਤੋਂ ਉੱਪਰ ਚੱਲ ਰਿਹਾ। ਇਸੇ ਤਰ੍ਹਾਂ ਕੱਲ੍ਹ ਦਾ ਜੋ ਡੇ ਟਾਈਮ ਟੈਂਪਰੇਚਰ ਵੀ 41 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ 39.6 ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਲਗਭਗ 1.4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ minimum temperature 28.6 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 25 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ ਅੱਜ ਤੱਕ IMD ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਸੀ ਔਰ ਕੱਲ੍ਹ ਤੋਂ ਕਮਿੰਗ ਡੇਜ਼ ਵਾਸਤੇ Yellow Alert ਜਾਰੀ ਕੀਤਾ ਗਿਆ ਹੈ। ਸੋ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਕੁਝ ਥਾਵਾਂ ਤੇ ਹੋ ਸਕਦੀਆਂ ਨੇ, ਬਟ ਇਹਦੇ ਨਾਲ ਨਾਲ ਹੀ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਮੈਂ ਜਿਵੇਂ ਮਈ ਮੰਥ ਦਾ ਮਹੀਨਾ ਗਰਮੀ ਦਾ ਹੀਟ ਸੀਜ਼ਨ ਹੈ, ਇਹ ਕਿਸ ਤਰ੍ਹਾਂ ਦਾ ਕੋਈ ਬ੍ਰੇਕ ਹੈ?
ਜੀ, ਇਸ ਵਾਰੀ ਜਿਹੜਾ ਮਈ ਮਹੀਨੇ ਦਾ ਜਿਹੜਾ ਮੀਨ ਡੇ ਟਾਈਮ ਟੈਂਪਰੇਚਰ 40.3 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਪਿਛਲੇ ਸਾਲ ਦਾ ਮਈ ਮਹੀਨੇ ਦਾ ਜਿਹੜਾ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ ਸੀ। ਸੋ ਲਾਸਟ ਈਅਰ ਨਾਲੋਂ ਇਹ ਲਗਭਗ 5 ਡਿਗਰੀ ਸੈਂਟੀਗ੍ਰੇਡ ਦੇ ਨੇੜੇ ਉੱਪਰ ਰਿਕਾਰਡ ਕੀਤਾ ਗਿਆ, ਕਿਉਂਕਿ ਇਸ ਵਾਰੀ ਕੋਈ WD system ਦੀ ਡਿਵੈਲਪਮੈਂਟ ਨਹੀਂ ਹੋਈ, ਜਦੋਂ ਕਿ ਲਾਸਟ ਈਅਰ WD system ਦੀ ਫਰੀਕੁਐਂਸੀ ਕਾਫੀ ਰਹੀ ਸੀ ਔਰ ਉਹਦੇ ਕਰਕੇ ਲਾਸਟ ਈਅਰ ਮਈ ਦੇ ਮਹੀਨੇ ਵਿੱਚ 48.4 ਮਿਲੀਮੀਟਰ ਬਾਰਿਸ਼ ਵੀ ਰਿਕਾਰਡ ਕੀਤੀ ਗਈ ਸੀ। ਬਟ ਇਸ ਵਾਰੀ ਕੋਈ WD system ਨਹੀਂ ਬਣਿਆ, ਮਈ ਦੇ ਮਹੀਨੇ ਵਿੱਚ ਕੋਈ ਬਾਰਿਸ਼ ਨਹੀਂ ਹੋਈ। ਸੋ ਇਹ ਵੀ ਇੱਕ ਮੇਨ ਰੀਜ਼ਨ ਰਿਹਾ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਮਹੀਨੇ ਦਾ ਐਵਰੇਜ 40.3 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਉਹ ਤੋਂ ਵੀ ਪਤਾ ਚੱਲਦਾ ਕਿ ਇਹਦੇ ਤੋਂ ਪਹਿਲਾਂ 2013 ਦੇ ਵਿੱਚ 40.6 ਡਿਗਰੀ ਸੈਂਟੀਗ੍ਰੇਡ ਮਈ ਮਹੀਨੇ ਦਾ ਟੈਂਪਰੇਚਰ ਸੀ, ਬਟ ਪਿਛਲੇ 10 ਸਾਲਾਂ ਦਾ 2014 ਤੋਂ ਲੈ ਕੇ 2024 ਤੱਕ ਇਹ ਹਾਈਐਸਟ ਜਿਹੜਾ ਮਈ ਦਾ ਜਿਹੜਾ ਮੀਨ ਡੇ ਟਾਈਮ ਟੈਂਪਰੇਚਰ 40.3 ਡਿਗਰੀ ਸੈਂਟੀਗ੍ਰੇਡ ਇਸ ਵਾਰੀ ਰਿਕਾਰਡ ਕੀਤਾ ਗਿਆ।
ਇਸ ਤਰ੍ਹਾਂ ਜੂਨ ਦਾ ਹਿਸਾਬ ਵੀ ਲਗਾ ਸਕਦੇ ਗਰਮੀ ਕਿਸ ਤਰ੍ਹਾਂ ਦੀ ਰਹੇਗੀ?
ਜੀ, ਅਸੀਂ ਲੌਂਗ ਟਾਈਮ ਫੋਰਕਾਸਟ ਤਾਂ ਨਹੀਂ ਕਰ ਸਕਦੇ, ਬਟ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ IMD ਵੱਲੋਂ Yellow Alert ਵੀ ਕੀਤਾ ਗਿਆ ਹੈ ਔਰ ਇਹਦੇ ਨਾਲ ਨਾਲ ਕਿਤੇ ਕਿਤੇ ਥੰਡਰੀ ਡਿਵੈਲਪਮੈਂਟ, ਗਰਜ ਚਮਕ ਹੋ ਸਕਦੀ ਹੈ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਕਿਸਾਨਾਂ ਨੂੰ ਕੀ ਸਲਾਹ
ਕਿਸਾਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਜਿਹੜੀ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਤੁਸੀਂ ਜਿਹੜਾ ਜਦੋਂ ਵੀ ਤੁਹਾਨੂੰ ਲੱਗਦੀ ਆ ਫਸਲ ਨੂੰ ਟਾਈਮ ਟੂ ਟਾਈਮ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਲਾਉਂਦੇ ਰਹੋ ਅਤੇ ਆਪਦੇ ਵਰਕਿੰਗ ਆਵਰਸ ਐਡਜਸਟ ਪਹਿਲਾਂ ਵਾਂਗੂ ਹੀ ਕਰੋ। 11 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਕਰੋ ਜਾਂ 4 ਵਜੇ ਤੋਂ ਬਾਅਦ ਕਰੋ। ਹੈਲਦੀ ਡਾਈਟ ਲਓ ਔਰ ਵੱਧ ਤੋਂ ਵੱਧ ਲਿਕੁਇਡਸ ਲਓ ਤਾਂ ਕਿ ਸਿਹਤ ਨੂੰ ਹੀਟ ਸਟ੍ਰੈਸ ਦਾ ਕੋਈ ਨੁਕਸਾਨ ਨਾ ਹੋ ਸਕੇ।
ਜੀ, ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਜੂਨ ਤੱਕ ਰਹੇਗਾ?
ਜੀ, ਅਸੀਂ ਦੇਖ ਰਹੇ ਹਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਰੀਜਨ ਦੇ ਵਿੱਚ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ। 15 ਮਈ ਤੋਂ ਲੈ ਕੇ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ 40 ਡਿਗਰੀ ਤੋਂ ਉੱਪਰ ਚੱਲ ਰਿਹਾ। ਇਸੇ ਤਰ੍ਹਾਂ ਕੱਲ੍ਹ ਦਾ ਜੋ ਡੇ ਟਾਈਮ ਟੈਂਪਰੇਚਰ ਵੀ 41 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 39.6 degree centigrade ਸੀ। ਸੋ ਇਹ ਲਗਭਗ 1.4 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ minimum temperature 28.6 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 25 ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ 3.6 ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਇਹਦੇ ਵਾਸਤੇ ਅੱਜ ਤੱਕ IMD ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਸੀ ਔਰ ਕੱਲ੍ਹ ਤੋਂ ਕਮਿੰਗ ਡੇਜ਼ ਵਾਸਤੇ Yellow Alert ਜਾਰੀ ਕੀਤਾ ਗਿਆ ਹੈ। ਸੋ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ ਦਿਨਾਂ ਵਿੱਚ ਵੀ ਕੁਝ ਥਾਵਾਂ 'ਤੇ ਹੋ ਸਕਦੀਆਂ ਨੇ, ਬਟ ਇਹਦੇ ਨਾਲ ਨਾਲ ਹੀ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਨਹੀਂ, ਜਿਵੇਂ ਮਈ ਮੰਥ ਦਾ ਮਹੀਨਾ ਗਰਮੀਆਂ ਹੀਟਸ ਹੈਗੀਆਂ, ਇਹ ਕਿਸ ਤਰ੍ਹਾਂ ਦਾ ਕੋਈ ਵੇਵ ਹੈ ਕਿ?
ਜੀ, ਇਸ ਵਾਰੀ ਜਿਹੜਾ ਮਈ ਮਹੀਨੇ ਦਾ ਜਿਹੜਾ ਮੀਨ ਡੇ ਟਾਈਮ ਟੈਂਪਰੇਚਰ 40.3 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਪਿਛਲੇ ਸਾਲ ਦਾ ਮਈ ਮਹੀਨੇ ਦਾ ਜਿਹੜਾ ਡੇ ਟਾਈਮ ਟੈਂਪਰੇਚਰ 35.6 ਡਿਗਰੀ ਸੈਂਟੀਗ੍ਰੇਡ ਸੀ। ਸੋ ਲਾਸਟ ਈਅਰ ਨਾਲੋਂ ਇਹ ਲਗਭਗ 5 ਡਿਗਰੀ ਸੈਂਟੀਗ੍ਰੇਡ ਦੇ ਨੇੜੇ ਉੱਪਰ ਰਿਕਾਰਡ ਕੀਤਾ ਗਿਆ, ਕਿਉਂਕਿ ਇਸ ਵਾਰੀ ਕੋਈ WD system ਦੀ ਡਿਵੈਲਪਮੈਂਟ ਨਹੀਂ ਹੋਈ, ਜਦੋਂ ਕਿ ਲਾਸਟ ਈਅਰ WD system ਦੀ ਫਰੀਕੁਐਂਸੀ ਕਾਫੀ ਰਹੀ ਸੀ ਔਰ ਉਹਦੇ ਕਰਕੇ ਲਾਸਟ ਈਅਰ ਮਈ ਦੇ ਮਹੀਨੇ ਵਿੱਚ 48.4 ਮਿਲੀਮੀਟਰ ਬਾਰਿਸ਼ ਵੀ ਰਿਕਾਰਡ ਕੀਤੀ ਗਈ ਸੀ। ਬਟ ਇਸ ਵਾਰੀ ਕੋਈ WD system ਨਹੀਂ ਬਣਿਆ, ਮਈ ਦੇ ਮਹੀਨੇ ਵਿੱਚ ਕੋਈ ਬਾਰਿਸ਼ ਨਹੀਂ ਹੋਈ। ਸੋ ਇਹ ਵੀ ਇੱਕ ਮੇਨ ਰੀਜ਼ਨ ਰਿਹਾ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਮਹੀਨੇ ਦਾ ਐਵਰੇਜ 40.3 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਉਹ ਤੋਂ ਵੀ ਪਤਾ ਚੱਲਦਾ ਕਿ ਇਹਦੇ ਤੋਂ ਪਹਿਲਾਂ 2013 ਦੇ ਵਿੱਚ 40.6 ਡਿਗਰੀ ਸੈਂਟੀਗ੍ਰੇਡ ਮਈ ਮਹੀਨੇ ਦਾ ਟੈਂਪਰੇਚਰ ਸੀ, ਬਟ ਪਿਛਲੇ 10 ਸਾਲਾਂ ਦਾ 2014 ਤੋਂ ਲੈ ਕੇ 2024 ਤੱਕ ਇਹ ਹਾਈਐਸਟ ਜਿਹੜਾ ਮਈ ਦਾ ਜਿਹੜਾ ਮੀਨ ਡੇ ਟਾਈਮ ਟੈਂਪਰੇਚਰ 40.3 ਡਿਗਰੀ ਸੈਂਟੀਗ੍ਰੇਡ ਇਸ ਵਾਰੀ ਰਿਕਾਰਡ ਕੀਤਾ ਗਿਆ।
ਇਸ ਤਰ੍ਹਾਂ ਜੂਨ ਦਾ ਹਿਸਾਬ ਵੀ ਲਗਾ ਸਕਦੇ ਗਰਮੀ ਕਿਸ ਤਰ੍ਹਾਂ ਦੀ ਰਹੇਗੀ?
ਜੀ, ਅਸੀਂ ਲੌਂਗ ਟਾਈਮ ਫੋਰਕਾਸਟ ਤਾਂ ਨਹੀਂ ਕਰ ਸਕਦੇ, ਬਟ ਹਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੀਟ ਵੇਵ ਕੰਡੀਸ਼ਨਸ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ, ਇਹਦੇ ਵਾਸਤੇ IMD ਵੱਲੋਂ Yellow Alert ਵੀ ਕੀਤਾ ਗਿਆ ਹੈ ਔਰ ਇਹਦੇ ਨਾਲ ਨਾਲ ਕਿਤੇ ਕਿਤੇ ਥੰਡਰੀ ਡਿਵੈਲਪਮੈਂਟ, ਗਰਜ ਚਮਕ ਹੋ ਸਕਦੀ ਹੈ ਜਾਂ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਨੇ।
ਕਿਸਾਨਾਂ ਨੂੰ ਕੀ ਸਲਾਹ ਹੋਵੇਗੀ?
ਕਿਸਾਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਜਿਹੜੀ ਹੀਟ ਵੇਵ ਕੰਡੀਸ਼ਨਸ ਹਲੇ ਆਉਣ ਵਾਲੇ ਦਿਨਾਂ ਵਿੱਚ ਵੀ ਬਣੇ ਰਹਿਣ ਦੀ ਪ੍ਰੈਡਿਕਸ਼ਨ ਹੈ। ਸੋ ਤੁਸੀਂ ਜਿਹੜਾ ਜਦੋਂ ਵੀ ਤੁਹਾਨੂੰ ਲੱਗਦੀ ਆ ਫਸਲ ਨੂੰ ਟਾਈਮ ਟੂ ਟਾਈਮ ਹਲਕਾ ਪਾਣੀ ਸਵੇਰੇ ਜਾਂ ਸ਼ਾਮ ਨੂੰ ਲਾਉਂਦੇ ਰਹੋ ਅਤੇ ਆਪਦੇ ਵਰਕਿੰਗ ਆਵਰਸ ਐਡਜਸਟ ਪਹਿਲਾਂ ਵਾਂਗੂ ਹੀ ਕਰੋ। 11 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਕਰੋ ਜਾਂ 4 ਵਜੇ ਤੋਂ ਬਾਅਦ ਕਰੋ। ਹੈਲਦੀ ਡਾਈਟ ਲਓ ਔਰ ਵੱਧ ਤੋਂ ਵੱਧ ਲਿਕੁਇਡਸ ਲਓ ਤਾਂ ਕਿ ਸਿਹਤ ਨੂੰ ਹੀਟ ਸਟ੍ਰੈਸ ਦਾ ਕੋਈ ਨੁਕਸਾਨ ਨਾ ਹੋ ਸਕੇ।